The Sunday Show ਦੇ ਤੀਸਰੇ ਪੜਾਅ ਚਲੰਤ ਮਾਮਲੇ ਦੇ ਵਿੱਚ ਸਵਾਗਤ ਹੈ। ਸੋ ਗਿੱਲ ਸਾਹਿਬ, ਚੋਣਾਂ ਹੋ ਕੇ ਹਟੀਆਂ ਨੇ, ਦੋ ਸਟੇਟਾਂ ਦੀਆਂ ਫੁੱਲ ਚੋਣਾਂ ਹੋਈਆਂ, ਬਾਕੀ ਜਿਮਨੀ ਚੋਣਾਂ ਵੀ ਦੇਸ਼ ਭਰ ਦੇ ਵਿੱਚ ਹੋਈਆਂ। ਪੰਜਾਬ ਦੀ ਅਸੀਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਵੈਸੇ ਤਾਂ ਜੇ ਰਵਾਇਤ ਦੇ ਅਨੁਸਾਰ ਵੇਖੀਏ ਤਾਂ ਠੀਕ ਨਤੀਜੇ ਆਏ, ਪਰ ਕਈ ਥਾਂ ਮਤਲਬ ਕਿ ਜਿਹੜੀਆਂ ਅਚੰਭੇ ਵੀ ਜਿਹੜੇ ਉਹ ਪੈਦਾ ਹੋਏ, ਉਹ ਅਸੀਂ ਇਹਨਾਂ ਬਾਰੇ ਤੁਹਾਡੇ ਤੋਂ ਜਾਣਨਾ ਚਾਹਾਂਗੇ ਕਿ ਕਿਸ ਤਰ੍ਹਾਂ ਰਹੇ ਜੀ ਇਹ ਨਤੀਜੇ ਔਰ ਕੀ ਜਿਹੜੇ ਰਾਜਸੀ ਹਾਲਾਤ ਬੋਲਦੇ ਨੇ।
ਭੰਮ ਸਾਹਿਬ, ਪੰਜਾਬ ਦੇ ਵਿੱਚ ਹੋਈ ਬਾਈ ਇਲੈਕਸ਼ਨ ਦੇ ਵਿੱਚ ਤਿੰਨ ਸੀਟਾਂ, ਪਹਿਲਾਂ ਤਾਂ ਜਿਹੜੀਆਂ ਚਾਰ ਸੀਟਾਂ ਨੇ ਉਹ ਖਾਲੀ ਹੋਈਆਂ ਸੀ ਕਿਉਂਕਿ ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਸਿੰਘ ਰੰਧਾਵਾ ਉਹ ਐਮਪੀ ਬਣ ਗਏ ਸੀ ਐਮਐਲਏ ਤੋਂ, ਇਸੇ ਤਰ੍ਹਾਂ ਚੱਬੇਵਾਲ ਤੋਂ ਐਮਪੀ ਬਣ ਗਏ ਸੀ ਜਿਹੜੇ ਉਹ ਕਾਂਗਰਸ ਪਾਰਟੀ ਤੋਂ ਰਾਜਕੁਮਾਰ ਚੱਬੇਵਾਲ ਆਪ ਦੇ ਵਿੱਚ ਸ਼ਾਮਲ ਹੋ ਕੇ ਉਹ ਵੀ ਐਮਪੀ ਬਣ ਗਏ ਸੀ।
ਜੀ, ਜੀ ਜੀ ਹੂੰ ਰਾਜਕੁਮਾਰ ਚੱਬੇਵਾਲ ਜੀ
ਇਸੇ ਤਰ੍ਹਾਂ ਗਿੱਦੜਬਾਹਾ ਤੋਂ ਜਿਹੜੇ ਐਮਐਲਏ ਸੀ ਰਾਜਾ ਵੜਿੰਗ, ਉਹ ਲੁਧਿਆਣੇ ਤੋਂ ਐਮਪੀ ਬਣ ਗਏ ਸੀ, ਤੇ ਬਰਨਾਲਾ ਤੋਂ ਜਿਹੜੇ ਐਮਐਲਏ ਸੀ ਉਹ ਸੰਗਰੂਰ ਤੋਂ ਐਮਪੀ ਬਣ ਗਏ ਸੀ ਮੀਤ ਹੇਅਰ ਸੋ ਇਹ ਚਾਰ ਸੀਟਾਂ ਖਾਲੀ ਹੋਣ ਦੇ ਕਰਕੇ ਜਿਮਨੀ ਚੋਣਾਂ ਹੋਈਆਂ ਸੀ, ਜਿਸ ਦੇ ਵਿੱਚੋਂ ਨਤੀਜਿਆਂ ਦੇ ਵਿੱਚ ਤਿੰਨ ਸੀਟਾਂ ਗਿੱਦੜਬਾਹਾ, ਡੇਰਾ ਬਾਬਾ ਨਾਨਕ ਅਤੇ ਚੱਬੇਵਾਲ ਆਮ ਆਦਮੀ ਪਾਰਟੀ ਜਿੱਤਣ ਦੇ ਵਿੱਚ ਕਾਮਯਾਬ ਹੋਈ ਹੈ, ਤੇ ਇੱਕ ਸੀਟ ਜਿਹੜੀ ਬਰਨਾਲਾ ਦੀ ਉਹ ਕਾਂਗਰਸ ਦੇ ਹਿੱਸੇ ਆਈ ਹੈ ਇਹਨਾਂ ਚੋਣਾਂ ਦੇ ਵਿੱਚ ਭੰਮ ਸਾਹਿਬ ਇੱਕ ਸਭ ਤੋਂ ਵੱਡਾ ਡਿਸਾਈਡਿੰਗ ਫੈਕਟਰ ਜਿਹੜਾ ਹੋ ਨਿਬੜਿਆ ਉਹ ਇਹ ਹੋ ਨਿਬੜਿਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਚੋਣਾਂ ਦੇ ਵਿੱਚ ਹਿੱਸਾ ਨਹੀਂ ਲਿਆ।
ਹੂੰ ਹੂੰ ਜੀ। ਹੂੰ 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 ਜੀ। ਹੂੰ ਹੂੰ
ਇੱਕ ਪਾਸੇ ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੈਂਡੀਡੇਟ ਸੀ ਉਹੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਬਣ ਕੇ ਇਲੈਕਸ਼ਨ ਲੜਿਆ ਗਿੱਦੜਬਾਹਾ ਤੋਂ।
ਜੀ, ਹੂੰ ਜੀ ਹੂੰ
ਡੇਰਾ ਬਾਬਾ ਨਾਨਕ ਦੇ ਵਿੱਚ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੁੜ ਵਾਪਸੀ ਜਿਨ੍ਹਾਂ ਨੇ ਕੀਤੀ ਹੈ ਤੇ ਵੱਡੇ ਆਗੂ ਨੇ ਅਕਾਲੀ ਦਲ ਦੇ, ਉਹਨਾਂ ਨੇ ਐਂਡੋਰਸਮੈਂਟ ਕੀਤੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ।
ਹੂੰ ਸੁੱਚਾ ਸਿੰਘ ਲੰਗਾਹ ਲੰਗਾਹ ਦੀ ਜੀ।
ਮੈਂ ਗੱਲ ਕਰ ਰਿਹਾ ਸੁੱਚਾ ਸਿੰਘ ਲੰਗਾਹ ਦੀ। ਸੁੱਚਾ ਸਿੰਘ ਲੰਗਾਹ ਨੇ ਜਿਹੜੀ ਹੈ ਉਹ ਖੁੱਲੇ ਤੌਰ ਤੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੀ ਮਦਦ ਕੀਤੀ।
ਹੂੰ
ਤੀਜੇ ਪਾਸੇ ਜਿਹੜੇ ਚੱਬੇਵਾਲ ਹੈ
ਹੂੰ
ਉਹ ਵੀ ਟਰਨਕੋਟ, ਉਹ ਵੀ ਕਾਂਗਰਸ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਆਏ ਹੋਏ ਸੀ।
ਜੀ।
ਸੋ ਜਿਹੜਾ ਅਕਾਲੀ ਦਲ ਦਾ ਭੰਮ ਸਾਹਿਬ ਵੋਟ ਬੈਂਕ ਹੈ, ਜੇ ਬਰਨਾਲੇ ਦੇਖੀਏ ਤਾਂ ਬਰਨਾਲੇ ਮਲਕੀਤ ਸਿੰਘ ਕੀਤੂ ਦੀ ਮੌਤ ਤੋਂ ਬਾਅਦ ਕੋਈ ਉਹਨਾਂ ਦੇ ਕੱਦ ਦਾ ਕੋਈ ਅਕਾਲੀ ਆਗੂ ਨਹੀਂ ਪੈਦਾ ਹੋ ਸਕਿਆ।
ਹੂੰ ਜੀ ਜੀ।
ਸੋ ਜਿਹੜਾ ਅਕਾਲੀ ਦਲ ਦਾ ਇਹਨਾਂ ਦੋ ਸੀਟਾਂ ਦੇ ਉੱਤੇ ਦਾ ਖਾਸ ਕਰਕੇ ਜਿਹੜੀ ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ,
ਹੂੰ ਹੂੰ ਹੂੰ
ਜਿਹੜਾ ਅਕਾਲੀ ਦਲ ਦਾ ਵੋਟ ਬੈਂਕ ਹੈ ਉਹ ਆਮ ਆਦਮੀ ਪਾਰਟੀ ਨੂੰ ਸ਼ਿਫਟ ਹੁੰਦਾ ਹੋਇਆ ਦਿਖਾਈ ਦਿੱਤਾ, ਕਿਉਂਕਿ ਕਾਂਗਰਸ ਤੇ ਅਕਾਲੀ ਦਲ ਰਵਾਇਤੀ ਇੱਕ ਦੂਜੇ ਦੇ ਜਿਹੜੇ ਉਹ ਵਿਰੋਧੀ ਰਹੇ ਹੈ, ਜਿਨ੍ਹਾਂ ਨੇ ਵੀਹ ਵੀਹ ਪੱਚੀ ਪੱਚੀ ਤੀਹ ਤੀਹ ਸਾਲ ਸਾਰੀ ਉਮਰ ਇੱਕ ਦੂਜੇ ਦੇ ਨਾਲ ਲੜਾਈ ਲੜੀ ਹੈ ਜਿਨ੍ਹਾਂ ਲੋਕਾਂ ਨੇ, ਉਹ ਦੂਸਰੇ ਪਾਸੇ ਨਹੀਂ ਵੋਟ ਪਾ ਸਕਦੇ, ਉਹ ਤੀਸਰੀ ਪਾਰਟੀ ਨੂੰ ਤਾਂ ਕਿਸੇ ਨੂੰ ਪਾ ਦੇਣਗੇ।
ਨਜ਼ਰ ਆਇਆ। ਹੂੰ ਹੂੰ ਖਹਿ ਗਏ। ਹੂੰ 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 ਹੂੰ
ਸੋ ਭੰਮ ਸਾਹਿਬ, ਇਸ ਤਰ੍ਹਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਇਲੈਕਸ਼ਨ ਨਾ ਲੜਨ ਦਾ ਫਾਇਦਾ ਉਹ ਆਮ ਆਦਮੀ ਪਾਰਟੀ ਨੂੰ ਹੁੰਦਾ ਹੋਇਆ ਦਿਸਿਆ।
ਹੂੰ ਹੂੰ
ਕਾਂਗਰਸ ਨੇ ਜਿਹੜੀ ਚੌਥੀ ਸੀਟ ਜਿੱਤੀ ਹੈ ਉਹ ਵੀ ਭੰਮ ਸਾਹਿਬ ਉਸ ਦਾ ਸਿਹਰਾ ਜਿਹੜਾ ਹੈ ਉਹ ਆਮ ਆਦਮੀ ਪਾਰਟੀ ਦੀ ਜਿਹੜੀ ਆਪਣੀ ਬਰਨਾਲਾ ਸੀਟ ਹੈ ਉਹਦੀ ਆਪਣੀ ਅੰਦਰੂਨੀ ਫੁੱਟ ਨੂੰ ਦਿੱਤਾ ਜਾ ਸਕਦਾ, ਕਿਉਂਕਿ ਜਿਹੜੇ ਇੱਕ ਇੰਡੀਪੈਂਡੈਂਟ ਕੈਂਡੀਡੇਟ ਗੁਰਦੀਪ ਸਿੰਘ ਬਾਠ ਉੱਥੋਂ ਖੜੇ ਹੋਏ ਸੀ, ਉਹ ਇੱਕ ਚੰਗਾ ਖਾਸਾ ਨੁਕਸਾਨ ਕਰਨ ਦੇ ਵਿੱਚ ਉਹ ਆਮ ਆਦਮੀ ਪਾਰਟੀ ਨੂੰ ਕਾਮਯਾਬ ਹੋਏ।
ਹੂੰ ਹੂੰ ਹੂੰ
ਤੇ ਜਿਹੜੇ ਆਮ ਆਦਮੀ ਪਾਰਟੀ ਦੇ ਅਧਿਕਾਰਤ ਕੈਂਡੀਡੇਟ ਸੀ, ਜਿਹੜੇ ਭਾਈ ਭਤੀਜਾਵਾਦ ਦੀ ਇੱਕ ਪੈਦਾਇਸ਼ ਸੀ, ਜਿਹੜੇ ਮੀਤ ਸਿੰਘ ਮੀਤ ਹੇਅਰ ਦੇ ਜਿਹੜੇ ਹੈ ਉਹ ਨੇੜਲੇ ਸਾਥੀ, ਕੋਈ ਉਹਨੂੰ ਮਾਸੀ ਦਾ ਮੁੰਡਾ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ, ਤੇ ਉਹ ਇੱਕ ਆਮ ਵਰਕਰ ਨੂੰ ਇਗਨੋਰ ਕਰਕੇ ਇੱਕ ਭਾਈ ਭਤੀਜਾਵਾਦ ਦੀ ਜਿਹੜਾ ਪੈਦਾਇਸ਼ ਹੈ ਉਸ ਨੂੰ ਟਿਕਟ ਦੇਣ ਦਾ ਖਾਮਿਆਜ਼ਾ ਆਮ ਆਦਮੀ ਪਾਰਟੀ ਨੇ ਭੁਗਤਿਆ।
ਪੈਦਾਇਸ਼ ਸੀਗੇ। ਹੂੰ ਰਿਸ਼ਤੇਦਾਰ ਨੇੜੇ ਰਿਸ਼ਤੇਦਾਰ। ਹੂੰ ਹੂੰ ਹੂੰ
ਸੋ ਇਹਨਾਂ ਚੋਣਾਂ ਦੇ ਵਿੱਚ ਭੰਮ ਸਾਹਿਬ ਚੱਬੇਵਾਲ ਦੇ ਵਿੱਚ ਜ਼ਰੂਰ ਪਰਿਵਾਰਵਾਦ ਦੀ ਜਿੱਤ ਹੋਈ ਹੈ, ਪਰ ਬਾਕੀ ਤਿੰਨ ਸੀਟਾਂ ਦੇ ਉੱਤੇ ਪਰਿਵਾਰਵਾਦ ਤੇ ਭਾਈ ਭਤੀਜਾਵਾਦ ਦੀ ਹਾਰ ਹੋਈ ਹੈ।
ਹੂੰ ਹਾਰ ਹੋਈ ਹੈ।
ਸੋ ਗਿੱਦੜਬਾਹਾ ਦੇ ਵਿੱਚ ਰਾਜਾ ਵੜਿੰਗ ਆਪਣੀ ਪਤਨੀ ਨੂੰ ਜਿਤਾਉਣ ਦੇ ਵਿੱਚ ਨਾਕਾਮਯਾਬ ਰਹੇ।
ਹੂੰ
ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਤੋਂ ਸੁਖਜਿੰਦਰ ਰੰਧਾਵਾ ਆਪਣੀ ਪਤਨੀ ਨੂੰ ਜਿਤਾਉਣ ਦੇ ਵਿੱਚ ਨਾਕਾਮਯਾਬ ਰਹੇ।
ਸੁਖਬੀਰ ਸਿੰਘ ਬਾਦਲ ਆਪਦੇ ਭਰਾ ਨੂੰ ਜਿਤਾਉਣ ਦੇ ਵਿੱਚ ਨਾਕਾਮਯਾਬ ਰਹੇ।
ਸੋ ਇਸੇ ਤਰ੍ਹਾਂ ਮੀਤ ਹੇਅਰ ਆਪਣੇ ਕਜ਼ਨ ਨੂੰ ਜਿਤਾਉਣ ਦੇ ਵਿੱਚ ਨਾਕਾਮਯਾਬ ਰਹੇ, ਜੇ ਉਹਨਾਂ ਦਾ ਕਜ਼ਨ ਜਿਸ ਤਰ੍ਹਾਂ ਕਿਹਾ ਜਾਂਦਾ ਹੈ ਵੀ ਹੈ।
ਜੀ ਜੀ ਜੀ
ਕੱਲੇ ਚੱਬੇਵਾਲ ਉਹ ਆਪਣੇ ਬੇਟੇ ਇਸ਼ਾਨ ਚੱਬੇਵਾਲ ਨੂੰ ਜਿਤਾਉਣ ਦੇ ਵਿੱਚ ਕਾਮਯਾਬ ਰਹੇ।
ਜੀ ਹੂੰ
ਸੋ ਉੱਥੇ ਪਰਿਵਾਰਵਾਦ ਦੀ ਜ਼ਰੂਰ ਇੱਕ ਜਿੱਤ ਹੋਈ ਹੈ, ਬਾਕੀ ਸਾਰੀ ਸੀਟਾਂ ਦੇ ਉੱਤੇ ਪਰਿਵਾਰਵਾਦ ਦੀ ਹਾਰ ਹੋਈ ਹੈ।
ਜੀ ਜੀ
ਹੁਣ ਭੰਮ ਸਾਹਿਬ, ਚਲੋ ਜਿੱਥੇ ਤੁਸੀਂ ਇਸ਼ਾਰਾ ਕੀਤਾ ਹੁਣ ਆਪਾਂ ਉਹ ਵੀ ਚਰਚਾ ਕਰ ਲਈਏ ਕਿ ਇਸ ਇਲੈਕਸ਼ਨ ਦਾ ਬੀਜੇਪੀ ਦੀ ਜੋ ਵਾਰ-ਵਾਰ ਗੱਲ ਕੀਤੀ ਜਾ ਰਹੀ ਸੀ, ਚਰਚਾ ਕੀਤੀ ਜਾ ਰਹੀ ਸੀ ਕਿ ਬੀਜੇਪੀ ਪੰਜਾਬ ਦੇ ਵਿੱਚੋਂ ਗੇਨ ਕਰੂਗੀ, ਜੋ ਬੀਜੇਪੀ ਦੀ ਦੁਰਦਸ਼ਾ ਹੋਈ ਹੈ
ਬਿਲਕੁਲ। ਜੀ ਹੂੰ ਹੂੰ
ਇਹਨਾਂ ਚੋਣਾਂ ਦੇ ਵਿੱਚ, ਉਸ ਤੋਂ ਮੈਂ ਸਮਝਦਾ ਜਿਹੜੀ ਬੀਜੇਪੀ ਦੀ ਟੌਪ ਲੀਡਰਸ਼ਿਪ ਹੈ ਉਸ ਨੂੰ ਲੈਸਨ ਲਰਨ ਕਰਨਾ ਚਾਹੀਦਾ।
ਹੂੰ ਹੂੰ
ਗਿੱਦੜਬਾਹਾ ਸੀਟ ਦੇ ਉੱਤੋਂ ਜਿੱਥੇ ਮਨਪ੍ਰੀਤ ਬਾਦਲ ਇੱਕ ਬਾਦਲ ਨਾਮ ਦੀ ਲੀਗੇਸੀ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਵੀ ਕਿਸ ਤਰ੍ਹਾਂ ਇਸ ਸੀਟ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਐਮ ਐਲ ਏ ਰਹੇ, ਕਿਸ ਤਰ੍ਹਾਂ ਜਿਹੜਾ ਲੋਕਾਂ ਦਾ ਇੱਕ ਨਿੱਜੀ ਰਿਸ਼ਤਾ ਪ੍ਰਕਾਸ਼ ਸਿੰਘ ਬਾਦਲ ਨਾਲ ਗਿੱਦੜਬਾਹਾ ਦੇ ਲੋਕਾਂ ਨਾਲ ਸੀ।
ਹੂੰ ਹੂੰ ਜੀ।
ਉਹਨਾਂ ਨੇ ਗਿੱਦੜਬਾਹਾ ਦੇ ਲੋਕਾਂ ਨੇ ਕੰਮ ਵੀ ਬਹੁਤ ਕਰਾਏ ਤੇ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਹੁੰਦੇ ਸੀ ਤਾਂ ਹਰ ਕੋਈ ਜਿਹੜਾ ਜਥੇਦਾਰ ਹੈ ਉਸ ਇਲਾਕੇ ਦਾ, ਉਹ ਮੁੱਖ ਮੰਤਰੀ ਦੀਆਂ ਪਾਵਰਾਂ ਹੀ ਵਰਤਦਾ ਸੀ।
ਹੂੰ ਵਰਤਦਾ ਸੀ। ਹੂੰ
ਪ੍ਰਕਾਸ਼ ਸਿੰਘ ਬਾਦਲ ਨੇ ਆਪਣੀ ਸੀਟ ਮਨਪ੍ਰੀਤ ਬਾਦਲ ਲਈ ਬਾਈ ਇਲੈਕਸ਼ਨ ਦੇ ਵਿੱਚ ਛੱਡੀ ਸੀ ਪਚਾਨਵੇਂ ਦੇ ਵਿੱਚ,
ਹੂੰ ਜੀ,
ਜਿੱਥੋਂ ਮਨਪ੍ਰੀਤ ਬਾਦਲ ਐਮ ਐਲ ਏ ਰਹੇ ਵੀ ਚੰਗਾ, ਏਡੀ ਵੱਡੀ ਉਹਨਾਂ ਦੀ ਪਰਿਵਾਰਕ ਲੀਗੇ ਵੀ ਲੀਗੇਸੀ ਸੀ ਤੇ ਆਪਣਾ ਵੀ ਉੱਥੇ ਅਸਰ ਰਸੂਖ ਸੀ। ਬੀਜੇਪੀ ਦੇ ਚੋਣ ਨਿਸ਼ਾਨ ਦੇ ਵਿੱਚ ਮਨਪ੍ਰੀਤ ਬਾਦਲ ਸਿਰਫ ਔਰ ਸਿਰਫ ਬਾਰਾਂ ਹਜ਼ਾਰ ਵੋਟ ਹਾਸਲ ਕਰਨ ਦੇ ਵਿੱਚ ਕਾਮਯਾਬ ਰਹੇ ਪੰਮ ਸਾਹਿਬ, ਜੋ ਇੱਕ ਬੜੀ ਨਮੋਸ਼ੀ ਭਰੀ ਹਾਰ ਹੈ।
ਹੂੰ ਹੂੰ ਜ਼ਮਾਨਤ ਜ਼ਬਤ ਹੋਈ ਹੈ ਜੀ ਇਹਨਾਂ ਦੀ।
ਸੋ ਜ਼ਮਾਨਤ ਜ਼ਬਤ ਹੋਈ ਹੈ।
ਹੂੰ
ਸੋ ਇੱਥੇ ਤਾਂ ਹੁਣ ਜੇ ਭਰਾ ਨੇ ਮਦਦ ਕੀਤੀ ਹੈ ਤਾਂ ਕਿਹੋ ਜਿਹੀ ਮਦਦ ਕੀਤੀ ਹੈ ਜਿਹੜੀ ਬਾਰਾਂ ਹਜ਼ਾਰ ਵੋਟ ਤੇ ਕੰਮ ਰੋਕੀ।
ਹੂੰ
ਸੋ ਇਹ ਲੱਗਦਾ ਨਹੀਂ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਹੈ ਉਹ ਮਨਪ੍ਰੀਤ ਬਾਦਲ ਵੱਲ ਗਿਆ।
ਹੂੰ
ਉਹ ਕਲੀਅਰ ਤੌਰ ਦੇ ਉੱਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਇਲੈਕਸ਼ਨ ਨਾ ਲੜਨ ਦਾ ਫਾਇਦਾ ਉਹ ਡਿੰਪੀ ਢਿੱਲੋਂ ਨੂੰ ਮਿਲਿਆ।
ਉਹਦਾ ਨਾ ਵੀ ਕਿਸੇ ਦੇ ਸਿਰ ਚੋਂ ਖੂਨ ਵਗਦਾ ਜਾਂਦਾ ਸੀਗਾ, ਉਹ ਆਂਹਦੇ ਆਹ ਕੀ ਹੈ ਤੇਰਾ ਖੂਨ ਚੋਂਦਾ ਜਾਂਦਾ।
ਜੀ
ਕਹਿੰਦਾ ਨਹੀਂ ਇਹ ਜ਼ਬਾਨ ਦਾ ਰਸ ਹੈ।
ਜੀ
ਇਹ ਮਨਪ੍ਰੀਤ ਸਿੰਘ ਹੁਣਾਂ ਦੇ ਜਿਹੜੇ ਕਾਰਨਾਮੇ ਪਿਛਲੇ ਕੀਤੇ ਸੀ ਗਿੱਦੜਬਾਹੇ ਦੇ ਵਿੱਚ ਉਹਦਾ, ਇਸ ਕਰਕੇ ਮੇਰੇ ਖਿਆਲ ਤੇ ਡਿੰਪੀ ਢਿੱਲੋਂ ਜਿਹੜਾ ਉਹ ਕਿਉਂਕਿ ਇੱਕ ਵਧੀਆ ਵਰਕਰ ਸੀ ਅਕਾਲੀ ਦਲ ਦਾ, ਔਰ ਜਦੋਂ ਮਨਪ੍ਰੀਤ ਦੀ ਤੇ ਇਹਨਾਂ ਦੀ ਆਪਸ ਵਿੱਚ ਘਿਓ ਖਿਚੜੀ ਹੁੰਦੇ ਵੇਖੇ ਤੇ ਉਦੋਂ ਬਾਅਦ ਹੀ ਉਹ ਪਾਸੇ ਹੋਇਆ, ਤੇ ਉਹਦੀ ਉਹਨੂੰ ਹਮਦਰਦੀ ਵੀ ਕਿਤੇ ਨਾ ਕਿਤੇ ਜਿਹੜੀ ਅਕਾਲੀ ਵੋਟਰ ਦੀ ਮਿਲੀ ਵੀ ਯਾਰ ਇੱਥੇ ਵਰਕਰ ਦੀ ਕੋਈ ਪਹਿਚਾਣ ਹੀ ਨਹੀਂ ਗੀ ਵੀ ਉਹ ਵਿਚਾਰਾ ਇੰਨੇ ਚਿਰ ਦਾ ਲੱਗਿਆ ਪਿਆ ਤੇ ਹੁਣ ਫਿਰ ਭਰਾ ਯਾਦ ਆ ਗਿਆ, ਹੈਨਾ।
ਜੀ ਜੀ
ਇਹ ਵੀ ਮੇਰਾ ਖਿਆਲ ਮਾਰ ਦਾ ਕਾਰਨ ਹੈ ਜੀ।
ਬਿਲਕੁਲ ਪੰਮ ਸਾਹਿਬ, ਤੁਹਾਡੇ ਯਾਦ ਹੋਵੇਗਾ ਜਿਸ ਗੱਲ ਦੇ ਵੱਲ ਤੁਸੀਂ ਇਸ਼ਾਰਾ ਕੀਤਾ, ਗਿੱਦੜਬਾਹਾ ਇੱਕੋ ਇੱਕ ਅਜਿਹੀ ਕੰਸਟੀਟੂਐਂਸੀ ਹੈ ਜਿੱਥੇ ਜਦੋਂ ਲੋਕਲ ਇਲੈਕਸ਼ਨ ਹੁੰਦੀ ਸੀ ਤਾਂ ਉਦੋਂ ਕੋਈ ਕਾਂਗਰਸੀ ਆਪਣੇ ਐਮਸੀ ਦੇ ਕਾਗਜ਼ ਭਰਨ ਦੇ ਲਈ ਵੀ ਤਿਆਰ ਨਹੀਂ ਹੁੰਦਾ ਸੀ।
ਹੂੰ ਨਹੀਂ ਹੁੰਦਾ ਸੀ ਬਿਲਕੁਲ।
ਇਸ ਤਰ੍ਹਾਂ ਦਾ ਦਹਿਸ਼ਤ ਦਾ ਮਾਹੌਲ ਇਸ ਵਿਅਕਤੀ ਨੇ ਉੱਥੇ ਬਣਾਇਆ ਹੋਇਆ ਸੀ। ਜੋ
ਇਲੈਕਸ਼ਨ ਤਾਂ ਵੱਖਰੀ ਗੱਲ ਹੈ ਜੀ, ਆਮ ਦਿਨਾਂ ਦੇ ਵਿੱਚ ਲੋਕਾਂ ਦੇ ਵਿੱਚ ਕਾਰੋਬਾਰਾਂ ਤੇ ਜੋ ਕੁਛ ਉਹਨਾਂ ਨੇ ਤਸ਼ੱਦਦ ਕੀਤਾ ਸੀਗਾ ਮਨਪ੍ਰੀਤ ਸਿੰਘ ਬਾਦਲ ਹੋਣਾਂ ਨੇ, ਕਿਉਂਕਿ ਇਕੱਲੇ ਸ਼ੇਅਰ ਕੁਛ ਨਹੀਂ ਕਰਦੇ ਜੀ, ਤੁਹਾਡੀਆਂ ਜਿਹੜੀਆਂ ਕਰਤੂਤਾਂ ਵੀ ਤਾਂ ਬੰਦੇ ਨੂੰ ਸਾਹਮਣੇ ਆਉਂਦੇ ਨਾ, ਹੂੰ
ਜੀ ਜਿਹੜੇ ਜਿਹੜੇ ਤੁਹਾਡੇ ਕਰਮ ਨੇ ਉਹ ਦੇਖੋ, ਮਖੌਟਾ ਜਿਹੜਾ ਪਹਿਨਣਾ ਬਹੁਤ ਲਿਬਰਲ ਹੋਣ ਦਾ, ਬਹੁਤ ਹੀ ਸੰਜੀਦਾ ਹੋਣ ਦਾ, ਇਹ ਜਿਹੜੇ ਕੰਮ ਨੇ ਉਹ ਲੋਕਾਂ 'ਚ ਬਾਹਰ ਆ ਜਾਂਦੇ ਨੇ।
ਬਾਹਰ ਆ ਜਾਂਦੇ ਨੇ ਲੋਕ, ਹੁਣ ਸਿਆਣੇ ਹੋ ਗਏ।
ਜਦੋਂ ਜੋ ਧੱਕੇਸ਼ਾਹੀ, ਜੋ ਤਾਨਾਸ਼ਾਹੀ ਗਿੱਦੜਬਾਹਾ ਹਲਕੇ ਦੇ ਵਿੱਚ ਹੋਈ, ਉਹ ਮੈਂ ਨਹੀਂ ਸਮਝਦਾ ਵੀ ਸੁਖਬੀਰ ਬਾਦਲ ਨੇ ਕਦੇ ਇੰਨਾ ਧੱਕਾ ਕਦੇ ਕਿਸੇ ਨਾਲ ਕੀਤਾ ਹੋਊਗਾ।
ਹੂੰ ਨਹੀਂ ਨਹੀਂ ਸੁਖਬੀਰ ਨੇ ਬਿਲਕੁਲ ਬਿਲਕੁਲ ਬਿਲਕੁਲ
ਜੋ ਧੱਕਾ, ਜੋ ਬਿਲਕੁਲ ਤੁਸੀਂ ਕਿਹਾ ਵੀ ਜਿਸ ਤਰ੍ਹਾਂ ਦੇ ਜਿਹੜਾ, ਕਿਉਂਕਿ ਜਦੋਂ ਕੋਈ ਤੁਸੀਂ ਦੇਖੋ ਵੀ ਲੋਕਲ ਇਲੈਕਸ਼ਨ ਦੇ ਦਹਿਸ਼ਤ ਦਾ ਮਾਹੌਲ ਇੰਨਾ ਸੀ ਵੀ ਕੋਈ ਲੋਕਲ ਇਲੈਕਸ਼ਨ ਦੇ ਵਿੱਚ ਕਾਗਜ਼ ਭਰਨ ਨੂੰ ਤਿਆਰ ਨਹੀਂ ਸੀ, ਤੇ ਕਿਹਾ ਇਹ ਜਾਂਦਾ ਸੀ ਵੀ ਸਰਬਸੰਮਤੀ ਦੇ ਨਾਲ ਜਿਹੜਾ ਉਹ
ਕਾਗਜ਼ ਭਰਨ ਤਿਆਰ ਨਹੀਂ ਹੁੰਦਾ, ਇੰਨੀ ਹਰਮਨ ਪਿਆਰਤਾ ਹੈਗੀ ਸਾਡੀ।
ਜੀ।
ਹੂੰ
ਸੋ ਚਾਹੇ ਝੂਠੇ ਪਰਚਿਆਂ ਦਾ ਜਿਹੜਾ ਤੁਸੀਂ ਡਾਟਾ ਕੱਢ ਕੇ ਦੇਖ ਲਓ ਵੀ ਬਾਅਦ ਚ ਕੈਪਟਨ ਅਮਰਿੰਦਰ ਸਿੰਘ ਨੇ ਕਮੇਟੀ ਵੀ ਬਣਾਈ ਸੀ, ਝੂਠੇ ਪਰਚੇ ਜਿਹੜੇ ਕਾਂਗਰਸੀਆਂ ਤੇ ਉਹ ਰੱਦ ਕੀਤੇ ਗਏ ਸੀ।
ਹੂੰ ਹੂੰ
ਉਹਦਾ ਡੇਟਾ ਤੁਸੀਂ ਜੇ ਕੱਢ ਕੇ ਦੇਖੋ ਤਾਂ ਗਿੱਦੜਬਾਹਾ ਹਲਕਾ ਸਾਰੇ ਪੰਜਾਬ ਦੇ ਵਿੱਚੋਂ ਨੰਬਰ ਇੱਕ ਸੀ ਮਨਪ੍ਰੀਤ ਸਿੰਘ ਬਾਦਲ ਝੂਠੇ ਪਰਚੇ ਦਰਜ ਕਰਾਉਣ ਦੇ ਵਿੱਚ ਲੋਕਾਂ ਦੇ।
ਹੂੰ ਹੂੰ ਬਿਲਕੁਲ।
ਸੋ ਭੰਮ ਸਾਹਿਬ, ਉਹਨਾਂ ਗੱਲਾਂ ਦਾ ਖਾਮਿਆਜ਼ਾ ਜ਼ਰੂਰ ਭੁਗਤਣਾ ਪੈਂਦਾ, ਪਰ ਕਮਲ ਦਾ ਫੁੱਲ ਹੱਥ ਦੇ ਵਿੱਚ ਫੜ ਕੇ ਜਦੋਂ ਇਲੈਕਸ਼ਨ ਮਨਪ੍ਰੀਤ ਬਾਦਲ ਨੇ ਲੜੀ ਤਾਂ ਉਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ।
ਹੂੰ
ਦੂਸਰੇ ਪਾਸੇ ਤੁਸੀਂ ਗੁਰਦਾਸਪੁਰ ਤੋਂ ਦੇਖੋ, ਰਵੀ ਕਰਨ ਸਿੰਘ ਕਾਹਲੋਂ ਜਿਹੜਾ ਕਿ ਇੱਕ ਐਸਟੈਬਲਿਸ਼ਡ ਅਕਾਲੀ ਲੀਡਰ, ਉਹ ਜਦੋਂ ਭਾਜਪਾ ਦੇ ਚੋਣ ਨਿਸ਼ਾਨ ਤੇ ਲੜਦਾ ਹੈ, ਉਹਦੀ ਵੀ ਜ਼ਮਾਨਤ ਜ਼ਬਤ।
ਹੂੰ ਹੂੰ
ਪਿਛਲੀ ਵਾਰ ਜਦ ਤੱਕੜੀ ਦੇ ਚੋਣ ਨਿਸ਼ਾਨ ਤੇ ਲੜਿਆ ਸੀ ਤਾਂ ਬਾਈ ਪੱਚੀ ਹਜ਼ਾਰ ਵੋਟ ਲੈ ਕੇ ਗਿਆ ਸੀ, ਐਤਕੀ ਛੇ ਹਜ਼ਾਰ ਪਈ ਹੈ।
ਹੂੰ ਹੂੰ
ਫੇਰ ਤੁਸੀਂ ਚੱਬੇਵਾਲ ਦਾ ਜਿਹੜਾ ਹਲਕਾ ਦੇਖੋ, ਸੋਹਣ ਸਿੰਘ ਠੰਡਲ ਸਿਰ ਕੱਢ ਅਕਾਲੀ ਆਗੂ, ਉਹ ਭਾਜਪਾ ਦੇ ਚੋਣ ਨਿਸ਼ਾਨ ਤੇ ਲੜਦਾ, ਉਹਦੇ ਹਾਲਾਤ ਦੇਖੋ, ਅੱਠ ਹਜ਼ਾਰ ਵੋਟ।
ਕਿੱਡਾ ਵੱਡਾ ਨਾਂ ਸੀ ਹੂੰ ਹੂੰ ਅੱਠ ਹਜ਼ਾਰ ਵੋਟ ਹੂੰ
ਜਦੋਂ ਤੱਕੜੀ ਦੇ ਚੋਣ ਨਿਸ਼ਾਨ ਤੇ ਲੜਿਆ ਸੀ, ਇੱਕ ਰਿਸਪੈਕਟੇਬਲ ਵੋਟ ਉਹ ਲੈ ਕੇ ਗਿਆ ਸੀ।
ਜੀ ਜੀ।
ਸੋ ਇੱਕੋ ਇੱਕ ਜਿਹੜੀ ਐਕਸੈਪਸ਼ਨ ਹੈ ਉਹ ਹੈਗੀ ਬਰਨਾਲਾ ਸੀਟ ਤੇ, ਜਿੱਥੇ ਜਿਹੜੇ ਢਿੱਲੋਂ ਹੈ, ਕੇਵਲ ਢਿੱਲੋਂ, ਉਹ ਆਪਣੇ ਪਰਸਨਲ ਰਸੂਖ ਦੇ ਨਾਲ ਤੇ ਕੋਈ ਪੈਸੇ ਦੇ ਜ਼ੋਰ ਦੇ ਨਾਲ ਉਹ ਇੱਕ ਚੰਗੀ ਸਨਮਾਨਜਨਕ ਵੋਟ ਲਿਜਾਣ ਦੇ ਵਿੱਚ ਕਾਮਯਾਬ ਹੋਇਆ।
ਕੇਵਲ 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 ਢਿੱਲੋਂ। ਹੂੰ ਹੂੰ ਸਨਮਾਨਯੋਗ ਮਤਲਬ ਕਿ ਜਿਹੜਾ ਮੁਕਾਬਲਾ ਕਰਨ ਦੇ ਵਿੱਚ ਕਾਮਯਾਬ ਹੋਇਆ, ਹੂੰ ਹੂੰ
ਸੋ ਬੀਜੇਪੀ ਨੇ ਤਜਰਬਾ ਜਿਹੜਾ ਕੀਤਾ, ਐਸਟੈਬਲਿਸ਼ਡ ਬੰਦੇ,
ਹੂੰ
ਅਸਰ ਰਸੂਖ ਵਾਲੇ ਬੰਦੇ, ਸਿਆਸੀ ਪਰਿਵਾਰਾਂ ਦੇ ਤੇ ਪੈਸੇ ਦੀ ਜਿਹੜੀ ਤਾਕਤ ਰੱਖਣ ਵਾਲੇ ਬੰਦੇ, ਉਹਨਾਂ ਨੂੰ ਇਲੈਕਸ਼ਨ ਲੜਵਾਈ, ਜਿਹੜਾ ਉਹ ਤਜਰਬਾ ਵੀ ਭੰਮ ਸਾਹਿਬ ਬੁਰੀ ਤਰ੍ਹਾਂ ਫੇਲ ਹੋ ਗਿਆ, ਸੋ ਭਾਰਤੀ ਜਨਤਾ ਪਾਰਟੀ ਨੂੰ ਕੋਈ ਵੀ ਹੁੰਗਾਰਾ ਪੰਜਾਬ ਦੇ ਵਿੱਚੋਂ ਨਹੀਂ ਮਿਲ ਰਿਹਾ।
ਹੂੰ ਹੂੰ ਫੇਲ ਹੋਇਆ, ਫੇਲ ਹੋ ਗਿਆ। ਗਿੱਦੜਬਾਹਾ ਦੀ ਅਸੀਂ
ਤੇ ਜੇ ਐਕਸਪੈਰੀਮੈਂਟ ਉਹਨਾਂ ਨੇ ਇਹ ਲਗਾਤਾਰ ਜਾਰੀ ਰੱਖਿਆ, ਜਿਸ ਤਰ੍ਹਾਂ ਦਲ ਬਦਲੂ ਰਵਨੀਤ ਸਿੰਘ ਬਿੱਟੂ ਨੂੰ ਆਪਣਾ ਸਟੇਟ ਉੱਥੇ ਮਿਨਿਸਟਰ ਬਣਾਇਆ ਤੇ ਕਾਂਗਰਸ ਚੋਂ ਆਏ ਇੱਕ ਵਿਅਕਤੀ ਨੂੰ ਕਾਂਗਰਸ ਪ੍ਰਧਾਨ ਬਣਾ ਦਿੱਤਾ, ਜਿਹੜਾ ਭਾਜਪਾ ਦਾ ਰਵਾਇਤੀ ਵੋਟ ਬੈਂਕ ਹੈ, ਸ਼ਹਿਰੀ ਵੋਟ ਬੈਂਕ, ਸ਼ਹਿਰੀ ਵਰਗ ਹੈ ਜਿਹੜਾ ਪੁਰਾਣੇ ਸਮੇਂ ਤੋਂ ਜਨਸੰਘ ਦੇ ਨਾਲ ਜਾਂ ਜਨਤਾ ਪਾਰਟੀ ਦੇ ਨਾਲ ਉਹ ਜੁੜਿਆ ਆਇਆ ਸੀਗਾ,
ਹੂੰ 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 ਹੂੰ
ਉਹ ਵੋਟ ਬੈਂਕ ਵੀ ਭਾਜਪਾ ਦੇ ਨਾਲੋਂ ਨਾਰਾਜ਼ ਹੋ ਕੇ ਛਿਟਕ ਜਾਊਗਾ, ਕਿਉਂਕਿ ਜਦ ਤੁਸੀਂ ਆਪਣਿਆਂ ਦੀ ਕਦਰ ਨਹੀਂ ਕਰ ਰਹੇ, ਬਾਹਰੋਂ ਲਿਆ ਕੇ ਬੰਦੇ ਜਿਹੜੇ ਆਪਣੇ ਕਾਡਰ ਦੇ ਸਿਰ ਤੇ ਬਿਠਾ ਰਹੇ, ਉਹ ਬੰਦੇ ਵੀ ਜਿਹੜੇ ਆ ਕੋਈ ਰਿਜ਼ਲਟ ਡਿਲੀਵਰ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਰਹੇ।
ਛਿਟਕ ਜਾਊਗਾ, ਬਿਲਕੁਲ। ਹੂੰ ਹੂੰ ਗਿੱਦੜਬਾਹਾ 'ਚ ਜੇ ਅਸੀਂ ਗੱਲ ਕਰੀਏ ਤਾਂ ਰਾਜਾ ਵੜਿੰਗ ਦੀ ਵੀ ਗੱਲ ਕਰਨੀ ਬਣਦੀ ਹੈ ਜੀ, ਵੀ ਉਹ ਤਿੰਨ ਵਾਰ ਦਾ ਐਮ ਐਲ ਏ ਹੋਣ ਦੇ ਬਾਵਜੂਦ ਇੰਨੀ ਬੁਰੀ ਤਰ੍ਹਾਂ ਮਤਲਬ ਕਿ ਉਹਦੀ ਆਪਣੀ ਜਿਹੜੀ ਧਰਮ ਪਤਨੀ ਹੈ ਉਹਨੂੰ ਹਰਾਉਣ ਦੇ ਵਿੱਚ ਕਾਮਯਾਬ ਹੋ ਗਏ, ਜਿਤਾਉਣ 'ਚ ਨਹੀਂ ਹੋਏ, ਹਰਾਉਣ 'ਚ ਕਾਮਯਾਬ ਹੋ ਗਏ।
ਜੀ
ਔਰ ਇਹਦਾ ਵੀ ਤਾਂ ਕੋਈ ਜਿਹੜੇ ਕਾਰਨ ਹੈ ਕਿ ਜਿਹੜਾ ਰਾਜੇ ਦੀ ਕਾਰਗੁਜ਼ਾਰੀ ਤੋਂ ਇਹਦਾ ਮਤਲਬ ਲੋਕ ਸੰਤੁਸ਼ਟ ਨਹੀਂ ਸੀਗੇ।
ਭਾਮ ਸਾਹਿਬ, ਸਭ ਤੋਂ ਵੱਡਾ ਕਾਰਨ ਜਿਹੜਾ ਬਣਿਆ ਵੀ ਆਪਣਾ ਹਲਕਾ ਛੱਡ ਕੇ ਲੁਧਿਆਣੇ ਜਾਣਾ।
ਜੀ।
ਲੁਧਿਆਣੇ ਦੇ ਵਿੱਚੋਂ ਹਾਲਾਂਕਿ ਲੁਧਿਆਣੇ ਲੁਧਿਆਣਾ ਕਾਂਗਰਸ ਦੇ ਸੰਗਠਨ ਦੇ ਜ਼ੋਰ ਦੇ ਉੱਤੇ ਉਹ ਇਲੈਕਸ਼ਨ ਜਿੱਤਣ ਦੇ ਵਿੱਚ ਕਾਮਯਾਬ ਹੋਏ, ਜਿਸ ਦੇ ਵਿੱਚ ਬਹੁਤ ਵੱਡਾ ਰੋਲ ਲੁਧਿਆਣਾ ਕਾਂਗਰਸ ਦਾ ਸੀ।
ਹੂੰ ਹੂੰ ਹੂੰ
ਪਰ ਗਿੱਦੜਬਾਹਾ ਦੇ ਲੋਕਾਂ ਨੇ ਇਹ ਪਸੰਦ ਨਹੀਂ ਕੀਤਾ ਕਿ ਉਹਨਾਂ ਦਾ ਲੀਡਰ ਜਿਹੜਾ, ਜਿਨ੍ਹਾਂ ਨੂੰ ਜਿਨ੍ਹਾਂ ਨੇ ਗਿੱਦੜਬਾਹਾ ਦੇ ਲੋਕਾਂ ਨੇ ਉਹਨਾਂ ਨੂੰ ਐਡਾ ਮਾਣ ਸਨਮਾਨ ਦਿੱਤਾ, ਜਦੋਂ ਇੱਕ ਆਪ ਦੀ ਹਨੇਰੀ ਚੱਲ ਰਹੀ ਸੀ ਉਦੋਂ ਵੀ ਸੀਟ ਜਿਤਾ ਕੇ ਉਹਦੀ ਝੋਲੀ ਪਾਈ, ਉਹ ਉਹਨਾਂ ਨੂੰ ਛੱਡ ਕੇ ਲੁਧਿਆਣੇ ਚਲਿਆ ਗਿਆ।
ਹੂੰ ਹੂੰ ਹੂੰ
ਸੋ ਇਹ ਗੱਲ ਮੈਨੂੰ ਲੱਗਦਾ ਵੀ ਵੋਟਰ ਨੂੰ ਪਸੰਦ ਨਹੀਂ ਆਈ।
ਇੱਕ ਕਾਰਨ ਹੋਰ ਵੀ ਕਹਿੰਦੇ, ਮੈਂ ਜਿਹੜਾ ਕਿਉਂਕਿ ਮੇਰਾ ਤਾਂ ਏਰੀਆ ਹੈ ਔਰ ਮੈਂ ਗਿੱਦੜਬਾਹੇ ਦੇ ਵਿੱਚ ਮੈਂ ਬਹੁਤ ਵਿਚਰਿਆ। ਉੱਨੀ ਸੌ ਪਚਾਨਵੇਂ ਵਾਲੀ ਇਲੈਕਸ਼ਨ ਵੀ ਜਿਹੜੀ ਆ ਮੈਂ ਸਾਰੀ ਦੀ ਸਾਰੀ ਮੇਰੇ ਜੁੰਮੇ ਸੀ, ਮੈਂ ਕਵਰ ਕੀਤੀ ਉਹ ਔਰ ਉੱਥੇ ਰਾਜਾ ਵੜਿੰਗ ਦਾ ਰਵੱਈਆ ਜਿਹੜਾ, ਕਿਉਂਕਿ ਰਾਜਾ ਵੜਿੰਗ ਛੋਟੀ ਉਮਰੇ ਵੱਡੀਆਂ ਪ੍ਰਾਪਤੀਆਂ ਕਰਨ 'ਚ ਕਾਮਯਾਬ ਹੋਇਆ ਆਪਦੀ ਤਿਕੜਮ ਦੇ ਆਸਰੇ, ਔਰ ਉਹਨੂੰ ਲੈ ਕੇ ਇੱਕ ਹੰਕਾਰ ਜਿਹੜਾ ਉਹ ਦਿਮਾਗ ਨੂੰ ਜਿਹੜੀ ਚੜ੍ਹ ਗਈ ਨਾ, ਨਸ਼ਾ ਜਿਹੜਾ ਤਾਕਤ ਦਾ ਨਸ਼ਾ ਬਹੁਤ ਭੈੜਾ ਹੁੰਦਾ ਜੀ, ਇਹ ਪਚਾਉਣਾ ਬਹੁਤ ਔਖਾ ਹੈ।
ਜੀ।
ਔਰ ਉਹ ਕਹਿੰਦੇ ਆ ਵੀ ਐਤਕੀ ਜਦੋਂ ਪਿੰਡਾਂ 'ਚ ਵਿਚਰਦਾ ਸੀ, ਜੇ ਕੋਈ ਮਾੜਾ ਮੋਟਾ ਵੀ ਟੇਢਾ ਜਿਹਾ ਲੱਗਦਾ ਸੀ ਨਾ ਉਹਨੂੰ, ਉਹਨੂੰ ਕਹਿੰਦਾ ਸੀ ਵੇਖ ਲਾ ਮੈਂ ਪੰਜਾਬ ਦਾ ਆਉਣ ਵਾਲਾ ਮੁੱਖ ਮੰਤਰੀ ਹਾਂ, ਠੀਕ ਹੈ, ਤੇ ਗਿਣ ਗਿਣ ਕੇ ਬਦਲੇ ਲਊਂਗਾ।
ਹੂੰ ਹੂੰ
ਇਹ ਗੱਲਾਂ ਕਹਿ ਕਹਿ ਕੇ ਵੋਟਾਂ ਮੰਗਦਾ ਰਿਹਾ। ਔਰ ਮੇਰੇ ਖਿਆਲ ਲੋਕਾਂ ਨੇ ਇਸ ਚੀਜ਼ ਦਾ ਵੀ ਉਹਨੂੰ ਸਬਕ ਸਿਖਾਇਆ ਵੀ ਤੂੰ ਜਿਸ ਕਦਰ ਨਾਲ ਜਿਸ ਤਰ੍ਹਾਂ ਮਤਲਬ ਕਿ ਆਪਣੀ ਲੀਡਰਸ਼ਿਪ ਨੂੰ ਤੂੰ ਦੂਜੇ ਨੂੰ ਟਿੱਚ ਸਮਝਦਾ ਹੋ, ਜਿਹੜੇ ਸੀਨੀਅਰ ਲੀਡਰ ਨੇ, ਚਾਹੇ ਉਹ ਰੰਧਾਵਾ ਸਾਹਿਬ ਸੀ, ਚਾਹੇ ਬਾਜਵਾ ਹੈ, ਚਾਹੇ ਹੋਰ ਚੰਨੀ ਸਾਹਿਬ ਸੀਗੇ, ਔਰ ਸਿੱਧੂ ਹੁਣਾਂ ਨੂੰ ਵੀ ਜੋ ਕੁਝ ਕਰਦਾ ਰਿਹਾ ਉਹ, ਉਹਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਰੋਸ ਸੀਗਾ ਔਰ ਉਹਦਾ ਨਤੀਜਾ ਜਿਹੜਾ ਉਹ ਅੰਮ੍ਰਿਤਾ ਵੜਿੰਗ ਨੂੰ ਭੁਗਤਣਾ ਪਿਆ।
ਚੰਨੀ ਸਾਹਿਬ ਭਾਮ ਸਾਹਿਬ, ਬਿਲਕੁਲ ਇਹ ਬੰਦੇ ਦੀ ਜਿਹੜੀ ਤਰਬੀਅਤ ਹੁੰਦੀ ਹੈ ਜਾਂ ਬੰਦੇ ਦਾ ਜਿਹੜਾ ਬੌਧਿਕ ਸਤਰ ਹੁੰਦਾ, ਉਹ ਇਸ ਦੇ ਉੱਤੇ ਵੀ ਡਿਪੈਂਡ ਕਰਦਾ ਹੈ ਵੀ ਜੇ ਉਹਨੂੰ ਤਾਕਤ ਮਿਲਦੀ ਹੈ, ਕੋਈ ਇਜਾਜ਼ ਮਿਲਦਾ ਹੈ, ਤਾਂ ਉਸ ਨੂੰ ਕਿਸ ਤਰ੍ਹਾਂ ਉਹ ਹਜ਼ਮ ਕਰ ਸਕਦਾ ਹੈ ਕਿ ਨਹੀਂ ਕਰ ਸਕਦਾ।
ਹੂੰ
ਜਿਹੜਾ ਕਿਸੇ ਵੱਡੇ ਇੰਟੈਲੈਕਟ ਦਾ ਮਾਲਕ ਹੁੰਦਾ ਹੈ ਜਾਂ ਚੰਗੀ ਸੋਚ ਦਾ ਮਾਲਕ ਹੁੰਦਾ, ਉਹ ਜਿੰਨਾ ਵੱਡਾ ਹੁੰਦਾ ਹੈ ਉਹ ਉਨਾ ਹੀ ਹੰਬਲ ਹੁੰਦਾ ਜਾਂਦਾ,
ਹੂੰ ਹੰਬਲ ਹੁੰਦਾ ਜਾਂਦਾ।
ਸੋ ਜਿਸ ਤਰ੍ਹਾਂ ਕਹਿੰਦੇ ਆ ਵੀ ਫਲ ਨੀਵਿਆਂ ਰੁੱਖਾਂ ਨੂੰ ਜਿਹੜੇ ਉਹ ਲੱਗਦੇ ਆ, ਸੋ ਜਿੰਨੇ ਰੁੱਖ ਨੂੰ ਫਲ ਲੱਗਦੇ ਆ ਉਹ ਓਨਾ ਉਹ ਝੁਕਦਾ ਜਾਂਦਾ।
ਹੂੰ ਹੂੰ
ਜਿਹੜੇ ਕੁਝ ਹੋਛੇ ਕਿਸਮ ਦੇ ਵਿਅਕਤੀ ਹੁੰਦੇ ਆ, ਉਹ ਜੇ ਉਹਨਾਂ ਨੂੰ ਥੋੜਾ ਬਹੁਤਾ ਕਿਤੋਂ ਕੋਈ ਤਾਕਤ ਮਿਲ ਜਾਂਦੀ ਹੈ ਤਾਂ ਫਿਰ ਉਹ ਆਪਣੇ ਆਪ ਨੂੰ ਜਿਹੜਾ ਖੁਦਾਵੰਦ ਸਮਝਣ ਲੱਗ ਜਾਂਦੇ।
ਹੂੰ
ਜਿੱਦਾਂ ਪੋਲਿਟਿਕਸ ਦੇ ਵਿੱਚ ਜਿਹੜਾ ਹੈ ਹੰਕਾਰ ਦੀ ਕੋਈ ਜਗ੍ਹਾ ਨਹੀਂ।
ਹੂੰ
ਹੰਕਾਰ ਤਾਂ ਦੇਖੋ ਵੀ ਵੱਡੇ ਵੱਡਿਆਂ ਦਾ ਰਾਜਨੀਤੀ ਦੇ ਵਿੱਚ ਨਹੀਂ ਰਿਹਾ।
ਹੂੰ
ਕੋਈ ਹੈ ਆਗੂ ਜਿਸਨੇ ਜਿਹੜਾ ਹਾਰ ਦਾ ਸਾਹਮਣਾ ਨਾ ਕੀਤਾ ਹੋਵੇ, ਸਿਵਾਏ ਨਰਿੰਦਰ ਮੋਦੀ ਤੋਂ।
ਬਿਲਕੁਲ, ਹੂੰ ਬਿਲਕੁਲ।
ਨਰਿੰਦਰ ਮੋਦੀ ਇੱਕੋ ਇੱਕ, ਇੰਦਰਾ ਗਾਂਧੀ ਨੇ ਦੇਖੋ ਆਪਣੀ ਇਲੈਕਸ਼ਨ ਹਾਰੀ, ਜਦੋਂ ਐਮਰਜੈਂਸੀ ਲਾਈ ਉਹ ਲੋਕਾਂ ਨੂੰ ਕੀੜੇ ਮਕੌੜੇ ਸਮਝਣ ਲੱਗ ਗਈ ਤਾਂ ਲੋਕਾਂ ਨੇ ਉਸ ਨੂੰ ਸਬਕ ਸਿਖਾਇਆ।
ਹੂੰ ਜੀ।
ਪ੍ਰਕਾਸ਼ ਸਿੰਘ ਬਾਦਲ ਆਪਣੀ ਇਲੈਕਸ਼ਨ ਹਾਰ ਗਏ।
ਹੂੰ
ਵੱਡੇ ਵੱਡੇ ਜਿਹੜੇ ਥੰਮ ਲੋਕਾਂ ਨੇ ਸਿੱਟੇ ਆ, ਜਿਹੜੇ ਹੰਕਾਰੇ ਹੋਏ ਸੀ।
ਹੂੰ
ਸੋ ਹੰਕਾਰ ਦੀ ਰਾਜਨੀਤੀ ਦੇ ਵਿੱਚ ਕੋਈ ਜਗ੍ਹਾ ਨਹੀਂ। ਦੂਸਰੀ ਗੱਲ ਹੈ ਭੰਮ ਸਾਹਿਬ, ਤੁਸੀਂ ਇਲਾਕੇ ਨੂੰ ਨੇੜਿਓਂ ਜਾਣਦੇ ਹੋ, ਜਿਹੜਾ ਇੱਕ ਫੈਕਟਰ ਡਿੰਪੀ ਢਿੱਲੋਂ ਦੇ ਜਿੱਤਣ ਦਾ ਇਹ ਵੀ ਹੋਇਆ ਹੈ ਕਿ ਜਿਹੜੇ ਗਿੱਦੜਬਾਹਾ ਦੇ ਲੋਕ ਹੈ ਉਹ ਹੁਣ ਤਾਕਤ ਮੰਨਣ ਦੇ ਆਦੀ ਹੈ।
ਹੂੰ
ਜਦੋਂ ਪੰਜ ਵਾਰ ਉਹਨਾਂ ਨੇ ਏਡੇ ਵੱਡੇ ਕਦਾਵਰ ਆਗੂ ਦਾ ਜਿਹੜਾ ਪੰਜ ਵਾਰ ਦੇ ਮੁੱਖ ਮੰਤਰੀ ਉੱਥੋਂ ਐਮ ਐਲ ਏ ਰਹੇ ਹੋਣ ਤੇ ਇੱਕ ਮੁੱਖ ਮੰਤਰੀ ਦੀਆਂ ਤਾਕਤਾਂ ਉੱਥੇ ਲੋਕਾਂ ਨੇ ਵਰਤੀਆਂ ਹੋਣ,
ਹੂੰ
ਫਿਰ ਉਹਨਾਂ ਨੇ ਚਲੋ ਰਾਜੇ ਵੜਿੰਗ ਨੂੰ ਜਿਤਾਇਆ ਜਿਹੜਾ ਉਹ ਕਾਂਗਰਸ ਦੇ ਵਿੱਚ ਪਾਵਰਫੁਲ ਸੀ, ਕਾਂਗਰਸ ਪ੍ਰਧਾਨ ਸੀ।
ਰਾਜੇ ਵੜਿੰਗ ਰਾਜੇ ਵੜਿੰਗ ਨੂੰ ਤਾਂ ਪੈਦਾ ਹੀ ਬਾਦਲਾਂ ਨੇ ਕੀਤਾ ਸੀਗਾ, ਕਿਉਂਕਿ ਉਦੋਂ ਮਨਪ੍ਰੀਤ ਤਾਜ਼ਾ ਤਾਜ਼ਾ ਅੱਡ ਹੋਇਆ ਸੀ ਤੇ ਮਨਪ੍ਰੀਤ ਨੂੰ ਸਬਕ ਸਿਖਾਉਣਾ ਚਾਹੁੰਦਾ ਸੀ ਬਾਦਲ ਪਰਿਵਾਰ, ਬੀਬੀ ਬਾਦਲ ਵੀ, ਸਾਰਾ ਸਾਰਾ ਟੱਬਰ ਹੀ ਬਲਕਿ ਜਿਹੜਾ ਸਬਕ ਸਿਖਾਉਣਾ ਚਾਹੁੰਦਾ ਸੀ। ਔਰ ਉਦੋਂ ਉਹਨਾਂ ਨੂੰ ਉਹਨਾਂ ਨੇ ਉਹਨਾਂ ਨੇ ਰਾਜੇ ਨੂੰ ਜਿਤਾਇਆ ਸੀਗਾ। ਪਰ ਉਸ ਤੋਂ ਬਾਅਦ ਚਲੋ ਉਹ ਆਪਦੀ ਥਾਂ ਬਣਾਉਣ ਦੇ ਵਿੱਚ ਕਾਮਯਾਬ ਹੋਇਆ ਸੀ, ਕੋਈ ਸ਼ੱਕ ਨਹੀਂ, ਤੇ ਪਰ ਹੁਣ ਥਿੜਕ ਗਿਆ ਜੀ ਨਿਸ਼ਾਨੇ ਤੇ।
ਸੋ ਡਿੰਪੀ ਢਿੱਲੋਂ ਨੇ ਜਿਹੜਾ ਮੈਸੇਜ ਉਸਨੇ ਵੀ ਬਾਰ-ਬਾਰ ਇਹ ਦਿੱਤਾ ਕਿ ਜਿਹੜੀ ਸੱਤਾ ਦੀ ਤਾਕਤ ਹੈ ਉਹ ਮੇਰੇ ਨਾਲ ਹੈ, ਵੀ ਜਿਹੜੇ ਮੰਤਰੀ ਹੈ ਉਹ ਮੇਰੀ ਸੁਣਿਆ ਕਰਨਗੇ, ਇਸ ਤਰ੍ਹਾਂ ਹੋਇਆ ਕਰੂ, ਮੁੱਖ ਮੰਤਰੀ ਮੇਰੀ ਸੁਣਿਆ ਕਰੂਗਾ।
ਹੂੰ ਹੂੰ
ਉਸਨੇ ਬਾਰ-ਬਾਰ ਇਹੀ ਸੁਨੇਹਾ ਦਿੱਤਾ ਕਿ ਜਿਹੜੇ ਆਉਣ ਵਾਲੇ ਢਾਈ ਸਾਲ ਨੇ ਉਹਨਾਂ ਦੇ ਵਿੱਚ ਉਹ ਸੱਤਾ ਦੀ ਜਿਹੜੀ ਪਾਵਰ ਹੈ ਉਹ ਉਹਦੇ ਕੋਲ ਹੋਊਗੀ ਤੇ ਉਹ ਲੋਕਾਂ ਦੇ ਕੰਮ ਹੈ ਜਾਂ ਜਿਹੜੇ ਲੋਕਾਂ ਦੇ ਜੋ ਆਪਣੇ ਨਿੱਜੀ ਮਫਾਦ ਹੁੰਦੇ ਆ, ਲੋਕ ਆਪਣੇ ਕੰਮਾਂ ਦੇ ਨਾਲ ਜੁੜੇ ਹੁੰਦੇ ਆ, ਵੀ ਉਹ ਕਰਾਉਣ ਦੇ ਵਿੱਚ ਉਹ ਕਾਮਯਾਬ ਹੋਊਗਾ।
ਜੁੜੇ ਹੁੰਦੇ ਹੂੰ
ਸੋ ਜਿਹੜਾ ਉਹ ਸੱਤਾ ਪੱਖ ਦਾ ਇੱਕ ਸੁਨੇਹਾ ਹੈ ਭੰਮ ਸਾਹਿਬ, ਉਹ ਵੀ ਜਿੱਥੇ ਹੁਣ ਲੋਕਾਂ ਨੇ ਇੰਨਾ ਲੰਬਾ ਸਮਾਂ ਜਿਹੜਾ ਸੱਤਾ ਦੀ ਤਾਕਤ ਦੇਖੀ ਹੋਵੇ, ਉਹ ਲੋਕ ਫਿਰ ਜਿਹੜੇ ਹੈ ਉਹਨਾਂ ਦਾ ਜਿਹੜਾ ਨੇਚਰ ਹੈ ਉਹ ਵੀ ਜਿਹੜਾ ਤਾਕਤ ਦੇ ਵੱਲ ਨੂੰ ਝੁਕਾਅ ਨੈਚੁਰਲੀ ਹੋ ਜਾਂਦਾ ਹੈ, ਕਿਉਂਕਿ ਲੋਕ ਕੰਮਾਂ ਨਾਲ ਜੁੜੇ ਹੋਏ।
ਹੂੰ
ਹਰੇਕ ਹਲਕੇ ਦਾ, ਹਰੇਕ ਖਿੱਤੇ ਦਾ ਜਿਹੜਾ ਹੈ ਉਹ ਆਪੋ ਆਪਣਾ ਸੁਭਾਅ ਹੈ ਜਿਹੜਾ ਹਾਲਾਤਾਂ 'ਚੋਂ ਪੈਦਾ ਹੁੰਦਾ।
ਹੂੰ
ਜਿਸ ਤਰ੍ਹਾਂ ਤੁਸੀਂ ਜੇ ਤੁਸੀਂ ਹੁਣ ਬਰਨਾਲੇ ਦੀ ਗੱਲ ਕਰੋ, ਉਹੀ ਉਹ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਵੀ ਸਾਡੀ ਰਾਜਧਾਨੀ ਹੈ, ਉਹ ਰਾਜਧਾਨੀ ਦੇ ਵਿੱਚ ਹੀ ਹਾਰ ਗਏ।
ਹੂੰ ਹੂੰ
ਜਿਹੜੇ ਸੰਗਰੂਰ ਬਰਨਾਲੇ ਦੇ ਲੋਕ ਨੇ, ਇਹ ਹਮੇਸ਼ਾ ਹੀ ਜਿਹੜੇ ਸੱਤਾ ਦੇ ਬਰਖਲਾਫ ਜੇ ਕੋਈ ਖੜਦਾ ਇਹ ਉਹਦਾ ਸਾਥ ਦਿੰਦੇ ਨੇ।
ਹੂੰ ਜੀ ਬਿਲਕੁਲ।
ਚਾਹੇ ਕੋਈ ਸਿਮਰਨਜੀਤ ਮਾਨ ਹੋਵੇ, ਚਾਹੇ ਕਦੇ ਚਾਹੇ ਕਦੇ ਭਗਵੰਤ ਮਾਨ ਖੁਦ ਹੋਵੇ।
ਹੂੰ
ਤੇ ਹੁਣ ਜਦੋਂ ਭਗਵੰਤ ਮਾਨ ਨੂੰ ਇਹ ਹੰਕਾਰ ਹੋ ਗਿਆ ਵੀ ਆਮ ਆਦਮੀ ਪਾਰਟੀ ਨੂੰ ਵੀ ਇਹ ਤਾਂ ਸਾਡਾ ਜੀ ਸਿਆਸੀ ਗੜ੍ਹ ਹੈ, ਜਦੋਂ ਮੁੱਖ ਮੰਤਰੀ ਬਣਨ ਤੋਂ ਦੇਖ ਲਓ ਫੌਰਨ ਬਾਅਦ ਸੰਗਰੂਰ ਸੀਟ ਹਰਾਤੀ ਹੁਣ ਬਰਨਾਲਾ ਜੋ ਜਿਸ ਦੇ ਵਿੱਚ ਤਾਂ ਚਲੋ ਉਹਨਾਂ ਦੀ ਆਪਣੀ ਇੰਟਰਨਲ ਫੁੱਟ ਸੀ, ਜਿਹੜਾ ਬਾਗੀ ਕੈਂਡੀਡੇਟ ਖੜਾ ਸੀ ਉਹ ਦਸ ਪੰਦਰਾਂ ਹਜ਼ਾਰ ਵੋਟ ਲੈ ਗਿਆ, ਜਿਹੜੇ ਕਿ ਉਹਨਾਂ ਦੀ ਹਾਰ ਦਾ ਕਾਰਨ ਬਣਿਆ
ਹਰਾਤੀ। ਹੂੰ ਬਰਨਾਲਾ ਹੂੰ ਬਣਿਆ ਜੀ।
ਸੋ ਭੰਮ ਸਾਹਿਬ, ਹਰੇਕ ਮਿੱਟੀ ਦੀ ਆਪਣੀ ਖਸਲਤ,
ਬਿਲਕੁਲ,
ਉਹ ਹਰੇਕ ਖਿੱਤੇ ਦੇ ਲੋਕ ਹੈ ਜਿਹੜੇ, ਉਹਨਾਂ ਦਾ ਸੋਚਣ ਦਾ ਤਰੀਕਾ ਉਹ ਅਲੱਗ-ਅਲੱਗ ਹੈ।
ਬਿਲਕੁਲ।
ਤੇ ਉਹ ਨਤੀਜੇ ਵੀ ਕੁਝ ਉਸ ਤਰ੍ਹਾਂ ਦੇ ਸਾਹਮਣੇ ਆਏ ਹੈ। ਪਰ ਚਲੋ ਜਿਹੜੀਆਂ ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਦੀਆਂ ਸੀਗੀਆਂ, ਹੁਣ ਉਹ ਚੁਰਾਨਵੇਂ ਹੋ ਚੁਰਾਨਵੇਂ ਹੋ ਗਈਆਂ ਨੇ।
ਚੁਰਾਨਵੇਂ ਹੋ ਗਈਆਂ, ਇੱਕ ਰਿਕਾਰਡ ਬਣ ਕੇ ਹੋਰ ਬਣ ਗਿਆ
ਜੀ, ਰਿਕਾਰਡ ਬਣ ਗਿਆ। ਪਰ ਲੋਕ ਹੁਣ ਇਹ ਵੀ ਕਹਿੰਦੇ ਆ ਵੀ ਜਦ ਬਾਨਵੇਂ ਦੇ ਨਾਲ ਕੁਝ ਨਹੀਂ ਕਰ ਸਕੇ ਤਾਂ ਚੁਰਾਨਵੇਂ ਕੀ ਕਰਨਗੇ?
ਇਹ ਵੀ ਠੀਕ ਹੈ।
ਦੋ ਹੋਰ ਜੋੜ ਕੇ ਤੁਸੀਂ ਕੀ ਕਰੋਗੇ?
ਬਿਲਕੁਲ
ਹੁਣ ਦੱਸੋ, ਗੱਲ ਹੋਈ ਸੀ ਆਮ ਆਦਮੀ ਦੀ, ਗੱਲ ਹੋਈ ਸੀ
ਬਾਂਦਰ ਦੀ ਪੂਛ ਜਿੱਡੀ ਮਰਜ਼ੀ ਲੰਬੀ ਹੋਈ
ਆਮ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮੁੱਖ ਮੰਤਰੀ ਮੰਤਰੀ ਬਣਾਉਣ ਦੀ। ਹੁਣ ਆਮ ਘਰਾਂ ਦਾ ਜਿਹੜਾ ਮੁੰਡਾ ਹੈ ਡਿੰਪੀ ਢਿੱਲੋਂ, ਜਿਸ ਨੂੰ ਪਾਣੀ ਪੀ ਪੀ ਕੇ ਪਹਿਲਾਂ ਕੋਸਿਆ ਜਾਂਦਾ ਸੀ ਵੀ ਇਹਦੀਆਂ ਬੱਸਾਂ ਦੇ ਉੱਤੇ ਅਕਾਲੀ ਦਲ ਦੇ ਝੰਡੇ ਨੇ ਜੀ, ਮੈਂ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕਰੂੰਗਾ।
ਹੂੰ
ਹੁਣ ਉਹ ਆਮ ਘਰ ਦਾ ਮੁੰਡਾ ਬਣ ਚੁੱਕਿਆ ਹੈ ਆਮ ਆਦਮੀ ਪਾਰਟੀ ਦਾ ਐਮਐਲਏ। ਦੂਸਰੇ ਪਾਸੇ ਇਸ਼ਾਨ ਚੱਬੇਵਾਲ, ਜਿਹੜਾ ਹੋਰ ਆਮ ਘਰ ਦਾ ਮੁੰਡਾ
ਹੂੰ
ਐਮਐਲਏ ਐਮਪੀ ਚੱਬੇਵਾਲ ਦਾ, ਜਿਨ੍ਹਾਂ ਨੇ ਦਲ ਬਦਲਿਆ ਹੁਣੇ ਹੁਣੇ, ਡਾਕਟਰ ਹੈ ਬਾਈ ਪ੍ਰੋਫੈਸ਼ਨ ਚੰਗਾ ਪੜ੍ਹਿਆ ਲਿਖਿਆ ਮੁੰਡਾ ਹੈ, ਉਹ ਵੀ ਆਮ ਘਰ ਦਾ ਮੁੰਡਾ ਹੁਣ ਐਮਐਲਏ ਬਣ ਗਿਆ ਤੀਸਰੇ ਪਾਸੇ ਜਿਹਨੂੰ ਟਿਕਟ ਦਿੱਤੀ ਸੀ ਉਹ ਵੀ ਮੰਤਰੀ ਦਾ ਤੇ ਐਮਪੀ ਦਾ ਜਿਹੜਾ ਖਾਸ, ਉਹ ਵੀ ਆਮ ਘਰ ਦਾ ਮੁੰਡਾ ਸੀ ਧਾਲੀਵਾਲ, ਜਿਹਨੂੰ ਬਰਨਾਲਿਓਂ ਟਿਕਟ ਦਿੱਤੀ ਸੀ।
ਜੀ, ਜੀ। ਹੂੰ
ਤੇ ਚੌਥਾ ਜਿਹੜਾ ਹੈ ਡੇਰਾ ਬਾਬਾ ਨਾਨਕ ਦਾ, ਉਹਨੂੰ ਤੁਸੀਂ ਕੁਝ ਹੱਦ ਤੱਕ ਕਹਿ ਸਕਦੇ ਹੋ ਭੰਮ ਸਾਹਿਬ।
ਹੂੰ
ਸੋ ਇਹ ਤਾਂ ਹਾਲਾਤ ਬਦਲਾਅ ਦੇ ਨੇ ਤੇ ਆਮ ਆਦਮੀ ਦੇ ਨੇ ਹੁਣ ਜਿੱਥੇ ਆਮ ਘਰਾਂ ਦੇ ਜਿਹੜੇ ਧੀਆਂ ਪੁੱਤ ਨੇ, ਜਿਹੜੇ ਪ੍ਰਿਤਪਾਲ ਸ਼ਰਮਾ ਵਰਗੇ, ਜਿਹੜੇ ਉਹ ਹੁਣ ਉਹਨਾਂ ਨੂੰ ਵਿਚਾਰਿਆਂ ਨੂੰ ਹੁਣ ਟਿਕਟਾਂ ਨਹੀਂ ਮਿਲ ਰਹੀਆਂ।
ਜੀ। ਹੂੰ ਹੂੰ ਪ੍ਰਿਤਪਾਲ ਸ਼ਰਮਾ ਵੀ ਤੀਹ ਹਜ਼ਾਰ ਵੋਟ ਲਿਜਾਣ ਵਾਲਾ, ਜਦੋਂ ਉਹ ਮਨਪ੍ਰੀਤ ਬਾਦਲ ਦੇ ਹੱਕ ਚ ਆਉਂਦਾ ਹੈ ਤੇ ਉਹ ਵੀ ਕੁਝ ਨਹੀਂ ਕਰ ਸਕਿਆ। ਵੇਖੋ, ਉਹ ਵੀ ਰੁਲ ਗਿਆ ਵਿਚਾਰਾ, ਉਹ ਆਪਦਾ ਵੀ ਭੱਤਾ ਬਣਾ ਬੈਠਾ।